ਜਾਂਦੇ ਸੀਗੇ ਮੜੀਆਂ ਵੱਲ, ਤਾਂ ਮੇਰੇ ਭਰਾ ਨੂੰ ਮੈਂ ਵਾਅਦਾ ਕੀਤਾ ਕਿ ਸਨੀ, ਮੈਂ ਨਸ਼ੇ ਲਈ ਕੰਮ ਕਰੂੰਗੀ। ਇਹ ਲੋਕੀ ਤਾਂ ਸੁਪਨਾ ਵੇਖਣਾ ਹੀ ਭੁੱਲ ਗਏ ਨੇ, ਲੜਨਾ ਤਾਂ ਦੂਰ ਦੀ ਗੱਲ ਹੈ ਵੀ ਸੁਪਨਾ ਦਿਖਾਇਆ ਜਾਵੇ। ਪੱਚੀ ਤੀਹ ਸਾਲ ਹੋ ਗਏ, ਸਿਸਟਮ ਸਰਕਾਰਾਂ ਨੇ ਜੇ ਕਰਨਾ ਹੁੰਦਾ ਤਾਂ ਹਜੇ ਤੱਕ ਕਰ ਦਿੰਦੇ। ਇਹ ਅੱਗ ਬੜੀ ਦੂਰੋਂ ਲੱਗੀ ਲਗਾਈ ਹੁਣ ਤੁਹਾਡੇ ਘਰ ਤੱਕ, ਘਰ ਦੇ ਅੰਦਰ ਤੱਕ ਵੜ ਗਈ ਹੈ। ਤੁਹਾਡੀ ਕਮਾਈ ਤੁਹਾਡੇ ਬੱਚੇ ਨੇ, ਇਹਨਾਂ ਦੇ ਉੱਤੇ ਪੂਰਾ ਟਾਈਮ ਦਿਓ, ਭਾਵੇਂ ਪਿੱਛੇ ਜਾ ਕੇ ਨਿਗਰਾਨੀ ਰੱਖ ਕੇ ਸਕੂਲਾਂ ਤੱਕ, ਟਿਊਸ਼ਨਾਂ ਤੱਕ ਜਾਣਾ ਪਵੇ। ਜਿਹੜੇ ਦਸ ਸਾਲ ਤੋਂ ਵੱਧ ਦੇ ਬੱਚੇ ਨੇ, ਸਕੂਲਾਂ ਤੇ ਨਿਗਰਾਨੀ ਰੱਖਣੀ ਪਵੇ, ਰੱਖੋ। ਸਿਸਟਮ ਜਿਵੇਂ ਚੱਲਦਾ ਚੱਲੀ ਜਾਣ ਦਿਓ, ਸਿਸਟਮ ਨਾਲ ਲੜਾਈ ਨਹੀਂ ਹੈ, ਲੜਾਈ ਆਪਣੀ ਘਰੇ ਘਰੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Washa Rahe Punjab Padal Yatra ਬਾਰਾਂ ਤਰੀਕ ਨੂੰ ਬਠਿੰਡੇ ਤੋਂ ਸ਼ੁਰੂ ਹੋਈ ਸੀਗੀ ਤੇ ਅੱਜ ਅਸੀਂ ਤੀਸਰਾ ਦਿਨ ਹੈ, ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਦੇ ਇੱਥੇ ਪਹੁੰਚੇ ਹਾਂ ਤੇ ਰਾਤ ਦਾ ਟਿਕਾਣਾ ਸਾਡਾ ਕੋਟਕਪੂਰਾ ਹੈ। ਇਹ ਯਾਤਰਾ ਵਸਦਾ ਰਹੇ ਪੰਜਾਬ ਇੱਕ ਸੁਪਨਾ ਲੈ ਕੇ ਚੱਲੀ ਆ ਕਿ ਵਸ ਪੰਜਾਬ ਨਸ਼ਿਆਂ ਤੋਂ ਮੁਕਤ, ਹੱਸੇ ਤੇ ਵਸੇ। ਘਰ ਘਰ ਮੇਰੀਆਂ ਮਾਵਾਂ ਭੈਣਾਂ ਨਸ਼ੇ ਦੇ ਖਿਲਾਫ ਆਪਦੇ ਘਰੇ ਲੜਨ, ਆਪਦੀ ਜੰਗ ਆਪ ਲੜਨ, ਕਿਸੇ ਸਿਸਟਮ ਸਰਕਾਰ ਤੋਂ ਉਮੀਦ ਰੱਖੇ ਬਿਨਾਂ, ਕਿਉਂਕਿ ਬੜਾ ਲੰਬਾ ਸਮਾਂ ਹੋ ਗਿਆ, ਪੱਚੀ ਤੀਹ ਸਾਲ ਹੋ ਗਏ। ਸਿਸਟਮ ਸਰਕਾਰਾਂ ਨੇ ਜੇ ਕਰਨਾ ਹੁੰਦਾ ਤਾਂ ਹਜੇ ਤੱਕ ਕਰ ਦਿੰਦੇ। ਇਹ ਅੱਗ ਬੜੀ ਦੂਰੋਂ ਲੱਗੀ ਲਗਾਈ ਹੁਣ ਤੁਹਾਡੇ ਘਰ ਤੱਕ, ਘਰ ਦੇ ਅੰਦਰ ਤੱਕ ਵੜ ਗਈ ਹੈ। ਹਲੇ ਵੀ ਟਾਈਮ ਹੈ, ਆਪਾਂ ਸਾਰੇ ਜਾਗੀਏ, ਜਾਗਰੂਕ ਹੋਈਏ ਤੇ ਆਪਣੀ ਜੰਗ, ਆਪਣੀ ਲੜਾਈ ਜਿਹੜੀ ਹੈਗੀ ਹੈ ਆਪਾਂ ਆਪ ਲੜੀਏ, ਕਿਉਂਕਿ ਆਪਣੇ ਮਰੇ ਬਿਨਾਂ ਸਵਰਗ ਨਹੀਂ ਮਿਲਦਾ। ਜੇ ਆਪਣੇ ਜਵਾਕ ਨਸ਼ੇ 'ਚ ਲੱਗਣਗੇ ਤਾਂ ਉਹਨਾਂ ਨੂੰ ਬਚਾਉਣਾ ਪਹਿਲਾ ਫਰਜ਼ ਆਪਣਾ ਹੈ। ਤਾਂ ਮੈਂ ਪੰਜਾਬ ਦੇ ਲੋਕਾਂ ਨੂੰ, ਮੇਰੀਆਂ ਮਾਵਾਂ ਵੀਰਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਦੋ ਪੈਸੇ ਘੱਟ ਕਮਾ ਲਿਓ, ਤੁਹਾਡੀ ਕਮਾਈ ਤੁਹਾਡੇ ਬੱਚੇ ਨੇ, ਇਹਨਾਂ ਦੇ ਉੱਤੇ ਪੂਰਾ ਟਾਈਮ ਦਿਓ, ਭਾਵੇਂ ਪਿੱਛੇ ਜਾ ਕੇ ਨਿਗਰਾਨੀ ਰੱਖ ਕੇ ਸਕੂਲਾਂ ਤੱਕ, ਟਿਊਸ਼ਨਾਂ ਤੱਕ ਜਾਣਾ ਪਵੇ। ਜਿਹੜੇ ਦਸ ਸਾਲ ਤੋਂ ਵੱਧ ਦੇ ਬੱਚੇ ਨੇ, ਸਕੂਲਾਂ ਤੇ ਨਿਗਰਾਨੀ ਰੱਖਣੀ ਪਵੇ, ਰੱਖੋ, ਕਿਉਂਕਿ ਜਿਹੜੀ ਪਨੀਰੀ ਤਾਂ ਬਰਬਾਦ ਹੋ ਗਈ ਹੈ ਉਹ ਤਾਂ ਹੋ ਹੀ ਗਈ ਹੈ, ਉਹਨੂੰ ਕੱਢਣ 'ਚ ਲੰਬਾ ਸਮਾਂ ਲੱਗਣਾ, ਪਰ ਜਿਨ੍ਹਾਂ ਨੂੰ ਆਪਾਂ ਬਚਾ ਸਕਦੇ ਹਾਂ ਉਹਨਾਂ ਨੂੰ ਬਚਾਈਏ, ਕਿਉਂਕਿ prevention is better than cure. ਤੇ ਆਪਾਂ ਪ੍ਰੀਵੈਂਸ਼ਨ ਤੇ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਇਸ ਨਸ਼ੇ ਤੋਂ ਦੂਰ ਰੱਖੀਏ ਤਾਂ ਜੋ ਆਪਾਂ ਅੱਧਾ ਬਚਾਅ ਪੰਜਾਬ ਦਾ ਕਰ ਸਕੀਏ। ਜਿਹੜਾ ਸਿਸਟਮ ਜਿਵੇਂ ਚੱਲਦਾ ਚੱਲੀ ਜਾਣ ਦਿਓ, ਸਿਸਟਮ ਨਾਲ ਲੜਾਈ ਨਹੀਂ ਹੈ, ਲੜਾਈ ਆਪਣੀ ਘਰੇ ਘਰੇ ਹੈ, ਕਿਉਂਕਿ ਅੱਗ ਘਰੇ ਆਪਣੇ ਲੱਗੀ ਹੈ। ਤਾਂ ਬਸ ਇੱਕੋ ਹੀ ਸੁਨੇਹਾ ਮੇਰੀਆਂ ਵੀਰਾਂ ਭੈਣਾਂ ਨੂੰ ਕਿ ਇਸ ਮੁਹਿੰਮ ਦੇ ਵਿੱਚ ਵਸਦਾ ਰਹੇ ਪੰਜਾਬ ਦਾ ਸੁਪਨਾ ਸਾਰੇ ਦੇਖੋ ਤੇ ਚੌਵੀ ਤਰੀਕ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਅਰਦਾਸ ਕਰਨੀ ਹੈ ਪੰਜਾਬ ਦੀ ਚੜ੍ਹਦੀ ਕਲਾ ਦੀ। ਉਸ ਅਰਦਾਸ ਦੇ ਵਿੱਚ ਜ਼ਰੂਰ ਜ਼ਰੂਰ ਸ਼ਾਮਲ ਹੋ ਤਾਂ ਜੋ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਤੇ ਸਿਰਾਂ ਤੇ ਮਿਹਰ ਕਰੇ ਕਿ ਅਸੀਂ ਇਸ ਜੰਗ ਦੇ ਲਈ ਤਿਆਰ ਹੋਈਏ ਤੇ ਲੜੀਏ।
ਮੁਹਿੰਮ ਕਿੱਥੋਂ ਚੱਲੀ, ਕਿਵੇਂ ਚਲਾਈ, ਤੁਹਾਡੇ ਦਿਲ ਦੇ ਵਿੱਚ ਕਿਵੇਂ ਆਇਆ ਜੀ ਸਾਰਾ ਇਹ?
ਦੇਖੋ, ਜਦੋਂ ਕਿਸੇ ਮੇਰੇ ਆਪਦੇ ਹੀ ਘਰੇ ਅੱਗ ਲੱਗੀ, ਬਾਰਾਂ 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 ਨੂੰ ਮੇਰਾ ਛੋਟਾ ਭਰਾ ਨਸ਼ੇ ਕਰਕੇ ਇਸ ਦੁਨੀਆ ਤੋਂ ਚਲਿਆ ਗਿਆ। ਜਦੋਂ ਮੇਰਾ ਭਰਾ ਨਹੀਂ ਰਿਹਾ ਤਾਂ ਪਰ ਮੈਂ ਮੇਰੇ ਭਰਾ ਅਸੀਂ ਜਾਂਦੇ ਸੀਗੇ ਮੜੀਆਂ ਵੱਲ, ਤਾਂ ਮੇਰੇ ਭਰਾ ਨੂੰ ਮੈਂ ਵਾਅਦਾ ਕੀਤਾ ਕਿ ਸਨੀ, ਮੈਂ ਨਸ਼ੇ ਲਈ ਕੰਮ ਕਰੂੰਗੀ, ਪਰ ਗਿਆਰਾਂ ਸਾਲ ਟਪਾਤੇ ਮੈਂ ਇਸੇ ਚੀਜ਼ 'ਚ ਸੋਚਦੀ ਨੇ ਟਪਾਤੇ ਵੀ ਮੈਂ ਕੀ ਇਕੱਲੀ ਕੀ ਕਰ ਸਕਦੀ ਹਾਂ। ਇਹ ਤਾਂ ਸਿਸਟਮ ਬਹੁਤ ਵੱਡਾ ਹੈ, ਸਰਕਾਰਾਂ ਦਾ ਕੰਮ ਹੈ, ਪੁਲਿਸ ਦਾ ਕੰਮ ਹੈ, ਸਾਰਿਆਂ ਦਾ ਕੰਮ ਹੈ, ਵੀ ਮੈਂ ਇਕੱਲੀ ਨਸ਼ੇ ਦੇ ਖਿਲਾਫ ਕਿਵੇਂ ਲੜ ਸਕਦੀ ਹਾਂ। ਤਾਂ ਪਰ ਪਿਛਲੇ ਸਾਲ ਮੈਂ ਬਾਰਾਂ ਬਾਰਾਂ ਤੇਈ ਨੂੰ ਇਹ ਪ੍ਰਣ ਕੀਤਾ ਤੇ ਆਪਦੇ ਆਪ ਨੂੰ ਇੰਨੇ ਸਾਲ ਨਾ ਕੰਮ ਕਰਨ ਦੀ ਸਜ਼ਾ ਵੀ ਦਿੱਤੀ ਕਿ ਮੈਂ ਇੱਕ ਸਾਲ ਨੰਗੇ ਪੈਰ ਰਹੀ, ਕਿਉਂਕਿ ਉਹ ਪੰਜਾਬੀ ਦੀ ਕਹਾਵਤ ਹੈ ਵੀ ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਤੇ ਮੇਰਾ ਸ਼ਬਦ ਮੇਰੇ ਭਰਾ ਨੂੰ ਦਿੱਤਾ ਹੋਇਆ, ਭਾਵੇਂ ਉਹ ਦੁਨੀਆ 'ਚ ਨਹੀਂ ਸੀਗਾ, ਮੇਰਾ ਸ਼ਬਦ ਤਾਂ ਨਹੀਂ ਮਰ ਸਕਦਾ ਹੈਗਾ। ਤਾਂ ਮੈਂ ਆਪਦੇ ਉਹ ਸ਼ਬਦ ਆਪਦੇ ਭਰਾ ਨੂੰ ਸ਼ਬਦ ਦੇਣ ਦੇ ਕਰਕੇ ਆਪਦੀ ਜ਼ੁਬਾਨ ਦੇ ਲਈ ਇਹ ਮੁਹਿੰਮ, ਇਹ ਬੀੜਾ ਚੱਕਿਆ ਵੀ ਕੋਈ ਗੱਲ ਨਹੀਂ, ਜੇ ਮੈਂ ਸਵਾ ਲੱਖ ਹੀ ਹਾਂ, ਮੈਂ ਇਕੱਲੀ ਹਾਂ, ਤਾਂ ਵੀ ਮੈਂ ਲੜਾਂਗੀ। ਤੇ ਇੱਕ ਸਾਲ 'ਚ ਮੈਂ ਇਹ ਲੋਕਾਂ ਨਾਲ ਗੱਲ ਕਰਕੇ ਇਹ ਮਹਿਸੂਸ ਕੀਤਾ ਵੀ ਲੜਾਂ ਕਿਹਦੇ ਲਈ, ਲੋਕੀ ਤਾਂ ਸੁਪਨਾ ਵੇਖਣਾ ਹੀ ਭੁੱਲ ਗਏ ਨੇ, ਲੜਨਾ ਤਾਂ ਦੂਰ ਦੀ ਗੱਲ ਹੈ, ਵੀ ਸੁਪਨਾ ਦਿਖਾਇਆ ਜਾਵੇ। ਤਾਂ ਉਹਦੇ ਲਈ ਮੈਨੂੰ ਲੱਗਿਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਤੋਂ ਵੱਡੀ ਚੀਜ਼ ਕੋਈ ਨਹੀਂ ਹੋ ਸਕਦੀ। ਪਹਿਲਾਂ ਉਹਦੇ ਚਰਨਾਂ ਦੇ ਵਿੱਚ ਅਰਦਾਸ ਕਿ ਉਹ ਸੱਚੇ ਪਾਤਸ਼ਾਹ ਲੜਨ ਦਾ ਬਲ ਬਖਸ਼ੇ, ਸੁਪਨਾ ਲੈਣ ਦਾ ਬਲ ਬਖਸ਼ੇ, ਕਿਉਂਕਿ ਜੇ ਪੰਜਾਬੀਆਂ ਨੇ, ਮੈਨੂੰ ਪਤਾ ਹੈ ਮੇਰੀ ਕੌਮ ਨੇ ਜੇ ਸੁਪਨਾ ਲੈ ਲਿਆ ਨਾ ਨਸ਼ਾ ਮੁਕਤ ਪੰਜਾਬ, ਵਸਦਾ ਰਹੇ ਪੰਜਾਬ ਦਾ, ਤਾਂ ਲੜ ਤਾਂ ਮੇਰੀ ਕੌਮ ਨੇ ਆਪੇ ਲੈਣਾ, ਕਿਉਂਕਿ ਘਰੇ ਲੜਨਾ ਪੈਣਾ। ਤਾਂ ਉਹ ਜਿਹੜਾ ਸੁਪਨਾ ਦਿਖਾਉਣ ਦੇ ਲਈ ਇਹ ਯਾਤਰਾ ਵਿੱਢੀ ਹੈ, ਵਸਦਾ ਰਹੇ ਪੰਜਾਬ, ਬਠਿੰਡੇ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਚੌਵੀ ਤਰੀਕ ਨੂੰ ਪਹੁੰਚਣਾ ਹੈ ਅਸੀਂ।
ਜਦੋਂ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਹੈ ਨਸ਼ਾ ਆਪਣਾ ਜਿਹੜੀ ਬੱਚੇ ਖਰਾਬ ਹੋ ਚੁੱਕਿਆ ਤਾਂ ਹੋ ਚੁੱਕਿਆ, ਪਰ ਜਿਹੜੇ ਛੋਟੇ ਬੱਚੇ ਹੈ ਨਾ ਸਕੂਲ ਲੈਵਲ 'ਤੇ, ਭਾਵੇਂ ਦੀ ਉਹ ਸਰਕਾਰ ਵੱਲੋਂ, ਆਪਣੇ ਤੋਂ ਇੰਡੀਵਿਜੂਅਲ ਪੇਰੈਂਟਸ ਵੱਲੋਂ, ਟੀਚਰਸ ਵੱਲੋਂ, ਹੋਰ ਸੇਵਾ ਸੰ ਸੰਸਥਾਵਾਂ ਨੇ ਜਿੰਨੀਆਂ ਨੇ ਨਾ, ਜੇ ਸਕੂਲ ਲੈਵਲ 'ਤੇ ਛੋਟੇ ਬੱਚੇ ਪ੍ਰਾਇਮਰੀ ਦੇ ਬੱਚਿਆਂ 'ਤੇ ਕੰਮ ਕੀਤਾ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ। ਇਹ ਨਹੀਂ ਵੀ ਜਿਵੇਂ ਕਹਿੰਦੇ ਨਾ ਇੱਕ ਐਡ ਆਉਂਦੀ ਹੁੰਦੀ ਸੀ ਡਰੱਗਸ ਦੀ, ਆਪਾਂ ਕਹਿੰਦੇ ਦੇਖ ਕੇ ਨਾ ਦਿਲ ਘਬਰਾਉਂਦਾ, ਤੰਬਾਕੂ ਦੀ ਐਡ ਆਉਂਦੀ ਹੈ ਫਿਲਮਾਂ 'ਚ ਉਸ ਤੋਂ ਪਹਿਲਾਂ, ਪਰ ਮੈਨੂੰ ਤਾਂ ਲੱਗਦਾ ਵੀ ਉਹ ਪੂਰੀ ਦੇਖੋ ਤਾਂ ਕਿ ਪਤਾ ਲੱਗੇ ਵੀ ਖਾ ਕੇ ਉਸ ਤੋਂ ਬਾਅਦ ਕੀ ਹਾਲ ਹੁੰਦਾ। ਇਹੀ ਗੱਲ ਨਸ਼ੇ ਦੀ ਹੈ ਵੀ ਜੇ ਆਪਾਂ ਬੱਚਿਆਂ ਨੂੰ ਵੀ ਨਾ ਗੱਲ ਨਾ ਕਰੋ, ਦੱਸੋ ਨਾ ਦੱਸੋ, ਜਦੋਂ ਕਿਸੇ ਦੇ ਕੋਈ ਡੈਥ ਹੋ ਜਾਂਦੀ ਹੈ ਤਾਂ ਉਹਨੂੰ ਪਹਿਲੀ ਗੱਲ ਤਾਂ ਛੁਪਾਇਆ ਜਾਂਦਾ ਵੀ ਨਸ਼ੇ ਨਾਲ ਨਹੀਂ ਹੋਇਆ ਜੀ, ਇਹ ਤਾਂ ਹਾਰਟ ਅਟੈਕ ਹੋ ਗਿਆ ਜੀ, ਐਂ ਹੋ ਗਿਆ। ਨਹੀਂ, ਉਹ ਦੱਸਣਾ ਚਾਹੀਦਾ ਵੀ ਜੇ ਨਸ਼ਾ ਖਾਂਦੇ ਹਾਂ ਤਾਂ ਐਂ ਹੁੰਦਾ, ਕੋਈ ਹਾਰਟ ਅਟੈਕ ਨਹੀਂ ਹੁੰਦਾ। ਉਹ ਘਰਦਿਆਂ ਦੀ ਸ਼ਾਇਦ ਕੋਈ ਮਜਬੂਰੀ ਜਾਂ ਸਮਾਜਿਕ ਕੋਈ ਹੋ ਜਾਂਦੀਆਂ ਮਜਬੂਰੀਆਂ, ਪਰ ਤੁਸੀਂ ਘਰੇ ਪੇਰੈਂਟਸ ਨੂੰ ਮੈਨੂੰ ਲੱਗਦਾ ਬੱਚਿਆਂ ਨੂੰ ਇਹ ਗੱਲਾਂ ਜ਼ਰੂਰ ਦੱਸਣੀਆਂ ਚਾਹੀਦੀਆਂ ਵੀ ਇਹਦਾ ਅੰਤ ਆਹ ਹੁੰਦਾ ਹੈਗਾ। ਅਤੇ ਇਹ ਸਭ ਤੋਂ ਜ਼ਿਆਦਾ ਕੰਮ ਬੱਚਿਆਂ 'ਤੇ ਕੀਤਾ ਜਾਵੇ ਔਰ ਇਹ ਸਕੂਲ ਲੈਵਲ, ਪ੍ਰਾਇਮਰੀ ਲੈਵਲ 'ਤੇ ਇਹ ਸਰਕਾਰਾਂ ਦੀ ਤਾਂ ਨੈਤਿਕ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਹੈਗੀ ਹੈ, ਪਰ ਆਪਣੀ ਇੰਡੀਵਿਜੂਅਲ ਇੰਡੀਪੈਂਡੈਂਟ ਵੀ ਇਹ ਇੱਕ ਰਿਸਪੋਂਸੀਬਿਲਿਟੀ ਹੈਗੀ ਕਰਨੀ। ਔਰ ਸਭ ਤੋਂ ਜ਼ਿਆਦਾ ਤਾਂ ਅੰਦਰ ਆਪਦੇ ਅੰਦਰ ਇਹ ਚੀਜ਼ ਦੇਖਣ ਦੀ ਲੋੜ ਹੈ ਵੀ ਅਸੀਂ ਕੀ ਕਰ ਸਕਦੇ ਹਾਂ। ਇਹ ਨਹੀਂ ਵੀ ਆਪਾਂ ਨਹੀਂ ਕਰ ਸਕਦੇ, ਆਪਾਂ ਕਰ ਸਕਦੇ ਹਾਂ। ਰਿਟਾਇਰ ਪਰਸਨ ਨੇ, ਰਿਟਾਇਰ ਫੌਜੀ ਨੇ, ਪੰਚਾਇਤਾਂ ਨੇ ਆਪਦੇ ਲੈਵਲ 'ਤੇ ਆਪਦੇ ਅਸੀਂ ਪਿੱਛੇ ਪਿੰਡਾਂ 'ਚ ਜਾ ਕੇ ਆਏ ਹਾਂ, ਬੜੇ ਵਧੀਆ ਪਿੰਡ ਮਿਲੇ ਜਿਨ੍ਹਾਂ ਦੇ ਪੰਚਾਇਤਾਂ ਦੇ ਸਰਕਾਰੀ ਰਿਟਾਇਰਡ, ਉਹਨਾਂ ਨੇ ਇਕੱਠੇ ਹੋ ਕੇ ਬੱਚਿਆਂ ਨੂੰ ਟ੍ਰੇਨਿੰਗਾਂ ਦਿੰਦੇ ਆ ਸਕੂਲ 'ਚ, ਕੋਈ ਫੌਜੀ ਸਿਲੈਕਟ ਹੁੰਦਾ, ਕੋਈ ਕੁਛ ਹੁੰਦਾ, ਤਾਂ ਬੱਚੇ ਬਿਜ਼ੀ ਹੋ ਜਾਂਦੇ ਇਸ ਚੀਜ਼ ਨਾਲ। ਪਿੰਡ ਦਾ ਛੋ ਹੋਣ ਕਰ ਛੋਟੇ ਹੋਣ ਕਰਕੇ ਹਰੇਕ ਦੀ ਖਬਰ ਹਰੇਕ ਕੋਲ ਰਹਿੰਦੀ ਹੈ, ਬੱਚਾ ਬੱਚੇ ਨੂੰ ਦੇਖ ਕੇ ਸ਼ੁਰੂ ਕਰਦਾ। ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੇ ਆਪਾਂ ਲੋਕ ਆਪਸ 'ਚ ਕਰਕੇ ਕਰ ਸਕਦੇ, ਇਹਨਾਂ ਤੋਂ ਬੱਚਿਆਂ ਨੂੰ ਸਾਈਡ ਕਰ ਸਕਦੇ, ਬੱਚੇ ਬਿਜ਼ੀ ਹੋ ਸਕਦੇ ਨੇ। ਤਾਂ ਬੜਾ ਵਧੀਆ ਲੱਗਿਆ ਵੀ ਇਹ ਪਿੰਡਾਂ ਨੂੰ ਦੇਖ ਕੇ, ਇੱਕ ਦੂਜੇ ਤੋਂ ਦੇਖ ਕੇ ਪੰਚਾਇਤਾਂ ਨੂੰ, ਟੀਚਰਾਂ ਨੂੰ, ਪਿੰਡ ਦੇ ਪਤਵੰਤੇ ਸੱਜਣ ਇਹ ਚੀਜ਼ਾਂ ਦੀ ਰੀਸ ਕਰ ਸਕਦੇ ਨੇ। ਤਾਂ ਇਹੋ ਜਿਹੇ ਬਹੁਤ ਸਾਰੇ ਜ਼ਰੀਏ ਨੇ ਜਿਨ੍ਹਾਂ ਨਾਲ ਆਪਾਂ ਆਪਦੀ ਜ਼ਿੰਮੇਵਾਰੀ ਪੂਰੀ ਕਰ ਸਕਦੇ ਹਾਂ। ਉਹਨਾਂ ਕੋਲ ਇੰਨੇ ਜ਼ਿੰਦਗੀ ਦੇ ਐਕਸਪੀਰੀਅੰਸ ਹੁੰਦੇ ਨੇ ਜਿਹੜੇ ਉਹ ਬੱਚਿਆਂ ਨਾਲ ਸ਼ੇਅਰ ਕਰਨ। ਆਪਾਂ ਮੋਸਟਲੀ ਬਜ਼ੁਰਗ ਹੁੰਦੇ ਵੀ ਬੈਠ ਕੇ ਉਹ ਗੱਲਾਂ ਕਰਨੀਆਂ ਪਸੰਦ ਕਰਦੇ, ਅਤੇ ਇਹੀ ਗੱਲਾਂ ਜੇ ਆਪਾਂ ਕੋਈ ਆਪਦੇ ਜ਼ਿੰਦਗੀ ਦੀ ਕੋਈ ਜੋਬ ਕੀਤੀ ਹੈ ਜਾਂ ਕੰਮ ਕੀਤੀ, ਉਹੀ ਯੰਗ ਬੱਚਿਆਂ ਨਾਲ ਬੈਠ ਕੇ ਕਰੋ, ਨਾਲੇ ਤਾਂ ਤੁਸੀਂ ਬਿਜ਼ੀ ਹੋਵੋ, ਨਾਲੇ ਬੱਚੇ ਬਿਜ਼ੀ ਹੋਣ। ਤਾਂ ਕਿੰਨਾ ਵਧੀਆ ਇਹ ਸੁਨੇਹਾ ਕਿ ਬੱਚੇ ਬਿਜ਼ੀ ਹੋਣਾ ਸ਼ੁਰੂ ਹੋ ਜਾਣ, ਬੱਚੇ ਵੱਡਿਆਂ ਨਾਲ ਫੇਰ ਜੁੜਨ ਲੱਗ ਜਾਣ। ਇਹ ਤੇਰਾ ਬੱਚਾ ਹੈ ਮੇਰਾ ਬੱਚੇ ਦੇ ਬਜਾਏ ਵੀ ਇਹ ਸਾਡੇ ਪਿੰਡ ਦਾ ਬੱਚਾ ਹੈ, ਅਤੇ ਨਾਲੇ ਆਪਦੀ ਉਹ ਲਾਸਟ ਉਮਰ ਨੂੰ ਵਧੀਆ ਇੰਜੋਏ ਕਰਨ ਬੱਚਿਆਂ ਨਾਲ। ਤਾਂ ਮੈਨੂੰ ਤਾਂ ਇਹੀ ਲੱਗਦਾ ਵੀ ਇਹ ਛੋਟੇ ਛੋਟੇ ਲੈਵਲ ਦੇ ਪਿੰਡਾਂ 'ਚ ਇਹ ਬਹੁਤ ਸਿੰਪਲ ਗੱਲ ਹੈ ਕਿ ਤੁਸੀਂ ਆਪਦੇ ਜਿਸ ਡਿਪਾਰਟਮੈਂਟ 'ਚੋਂ ਕੋਈ ਰਿਟਾਇਰ ਹੁੰਦੇ ਹੋ ਜਾਂ ਕਿਸੇ ਕੰਮ 'ਚੋਂ, ਉਸ ਰਿਲੇਟਡ ਹੀ ਤੁਸੀਂ ਚੀਜ਼ਾਂ ਕਰ ਲਓ, ਕਿਉਂਕਿ ਤੁਹਾਡੇ ਕੋਲ ਐਕਸਪੀਰੀਅੰਸ ਹੈ ਅਤੇ ਨਵੇਂ ਬੱਚੇ ਨੂੰ ਸ਼ਾਇਦ ਸੇਧ ਮਿਲ ਜੇ। ਜੇ ਕੋਈ ਚਾਲੀ 'ਚੋਂ ਤੁਸੀਂ ਇੱਕ ਬੱਚਾ ਵੀ ਉਸ ਉਸ ਚੀਜ਼ ਨੂੰ ਅਪਣਾ ਲੇਗਾ ਜਾਂ ਇੱਕ ਟੱਚ ਕਰ ਜਾਏਗਾ, ਤਾਂ ਦੇਖੋ ਵੀ ਬੀਜ ਤਾਂ ਸ਼ੁਰੂ ਹੋ ਗਿਆ ਨਾ। ਆਪਾਂ ਚਾਰ ਜਣੇ ਗੱਲਾਂ ਕਰਦੇ, ਆਪਾਂ ਨੂੰ ਉਹਦੇ 'ਚ ਵੀ ਕਿਸੇ ਦੀ ਇੱਕ ਗੱਲ ਕਦੇ ਨਾ ਕਦੇ ਜ਼ਰੂਰ ਯਾਦ ਆਊ ਵੀ ਮੈਨੂੰ ਉਹ ਗੱਲ ਇੰਸਪਾਇਰ ਕੀਤੀ, ਉਹ ਗੱਲ ਕਿੰਨੀ ਵਧੀਆ ਕੀਤੀ। ਤਾਂ ਜੇ ਉਹ ਕੰਟੀਨਿਊ ਉਹ ਚੀਜ਼ ਹੁੰਦੀ ਹੈ, ਤਾਂ ਜੇ ਤਾਂ ਮੈਨੂੰ ਤਾਂ ਲੱਗਦਾ ਜ਼ਿੰਦਗੀ ਸਫਲ ਹੈ, ਜੇ ਉਹਦੇ 'ਚ ਇੱਕ ਅੱਧਾ ਬੱਚਾ ਵੀ ਜੇ ਸਫਲ ਹੋ ਗਿਆ ਉਹ ਚੀਜ਼ ਨੂੰ ਲੈਣ 'ਚ।
ਮੈਨੇਜਰ ਸਾਹਿਬ, ਅੱਜ ਦੇ ਜਿਹੜੇ ਪੰਜਾਬ ਇਹ ਵਸਦਾ ਰਹੇ ਯਾਤਰਾ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਵਸਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। WashaRahePunjab Padal Yatra ਦੇ ਵਿੱਚ ਜੋ ਬੀਬਾ ਅੰਮ੍ਰਿਤਪ੍ਰੀਤ ਕੌਰ ਜੀ ਗਿੱਲ ਬਠਿੰਡੇ ਤੋਂ ਚੱਲ ਕੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੱਕ ਪੈਦਲ ਯਾਤਰਾ ਕਰ ਰਹੇ ਹਨ, ਅੱਜ ਚੌਦਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਸਾਹਿਬ ਦੋਦਾ ਤਲ ਗੁਰੂ ਕੀ ਢਾਬ ਵਿਖੇ ਪਹੁੰਚੇ ਹਨ। ਇਹਨਾਂ ਦਾ ਅਤੇ ਇਹਨਾਂ ਦੀ ਸਾਰੀ ਹੀ ਟੀਮ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤਹਿ ਦਿਲੋਂ ਧੰਨਵਾਦੀ ਹਾਂ। ਸਾਰੇ ਹੀ ਸਟਾਫ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਜੋ ਇਹਨਾਂ ਨੇ ਇਹ ਮੁਹਿੰਮ ਚਲਾਈ ਹੈ ਵਸਦਾ ਰਹੇ ਪੰਜਾਬ, ਬਹੁਤ ਹੀ ਉਪਰਾਲਾ ਬਹੁਤ ਉਪਰਾਲਾ ਕੀਤਾ ਇਹਨਾਂ ਨੇ, ਬਹੁਤ ਵਧੀਆ ਕੰਮ ਹੈ, ਜੋ ਕਿ ਜਿਵੇਂ ਆਂਹਦੇ ਦਸਾਂ ਵਿੱਚੋਂ ਇੱਕ ਦੇ ਵੀ ਮਨ ਦੇ ਵਿੱਚ ਇਹ ਗੱਲ ਵਸ ਜਾਵੇ ਤਾਂ ਬਹੁਤ ਹੀ ਲਾਭ ਹੋਵੇਗਾ। ਆਪਣੀ ਜੋ ਨੌਜਵਾਨ ਪੀੜ੍ਹੀ ਹੈ, ਕੁਛ ਨਾ ਕੁਛ ਇਸ 'ਤੇ ਅਸਰ ਪੈ ਕੇ ਕੁਛ ਨਾ ਕੁਛ ਕੋਈ ਫਾਇਦਾ ਹੋਵੇਗਾ। ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਸਤੇ ਇਸ ਬੀਬਾ ਜੀ ਵੱਲੋਂ ਜੋ ਕੰਮ ਆਰੰਭਿਆ ਗਿਆ ਹੈ, ਬਹੁਤ ਹੀ ਸਲਾਹਾਯੋਗ ਹੈ। ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।